ਤੁਹਾਡਾ ਦਿਮਾਗ ਸੈੱਟ ਹੈ। ਅੱਠ ਨੌ ਸੌ ਦੀ ਤੇ ਆਫ ਵੀ ਨਹੀਂ ਕੋਈ। ਉਹਨਾਂ ਦੇ ਪੰਜਾਹ ਪਰਸੈਂਟ, ਸੱਠ ਪਰਸੈਂਟ, ਸੱਤਰ ਸੱਤਰ ਪਰਸੈਂਟ ਡਿਸਕਾਊਂਟ ਹੈ।
ਆਵੇ।
ਹਾਂਜੀ ਭਾਜੀ, ਜੇਪੀ ਪੰਜਾਬੀ ਸਟੋਰ ਨਵਾਂ ਹੀ ਖੁੱਲਿਆ ਲੱਗਦਾ। ਨਾਲੇ ਟੀ-ਸ਼ਰਟਾਂ ਵੀ ਸੋਹਣੀ, ਵੱਡਿਆਂ ਦੀਆਂ ਵੀ ਹੈਗੀਆਂ।
ਸ਼ਰਟਾਂ ਵੀ ਘੈਂਟ ਪਈਆਂ, ਇਹ ਬੱਚਿਆਂ ਵਾਲੀਆਂ ਲੱਗਦੀਆਂ ਕਿ ਵੱਡਿਆਂ ਦੀਆਂ ਹੋਣਗੀਆਂ? ਚੱਲੀਏ ਅੰਦਰ,
ਨਾਲੇ ਪੰਜਾਬੀ ਭਰਾ ਲੱਗਦਾ, ਡਿਸਕਾਊਂਟ ਡਿਸਕਾਊਂਟ ਵੀ ਮਿਲ ਜੂ, ਨਾਲੇ ਸਸਤੀਆਂ ਮਿਲ।
ਸਸਤੀਆਂ ਲਾ ਦੇ।
ਕਾਫੀ ਸੋਹਣੀ ਕਲੈਕਸ਼ਨ ਲੱਗਦੀ ਆ।
ਹਾਂ ਬਾਵੇ, ਆਹ ਦੇਖ
ਆ ਵੀ ਵਧੀਆ ਗੁਰਮੁਖੀ ਵਾਲੀ।
ਹੈਨਾ।
ਹੂੰ
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਭਾਜੀ?
ਕੀ ਹਾਲ? ਬਹੁਤ ਵਧੀਆ ਭਾਜੀ।
ਠੀਕ ਠਾਕ ਹੋ?
ਹਾਂਜੀ ਭਾਜੀ।
ਟੀ-ਸ਼ਰਟ ਦੇਖਣੀਆਂ ਸੀਗੀਆਂ।
ਹਾਂਜੀ ਵੀਰੇ ਆਓ। ਚਾਹ ਪਾਣੀ ਪੀਓਗੇ? ਕੁਛ ਮੰਗਾਈਏ?
ਨਾ ਬਸ, thank you.
ਬਸ ਭਾਜੀ, ਟੀ-ਸ਼ਰਟਾਂ ਹੀ ਦੇ ਦਿਓ।
ਕਿਹਦਾ ਸਾਈਜ਼ ਚਾਹੀਦਾ ਭਾਜੀ?
ਐਲ ਸਾਈਜ਼ ਦੇ ਦਿਓ ਮੇਰੇ ਲਈ।
ਅੱਛਾ ਆ ਵੀਰੇ, ਤੁਸੀਂ ਨਾ ਆਰਟੀਕਲ ਪਸੰਦ ਕਰ ਲਓ,
ਆ ਬਹੁਤ ਸੋਹਣੀ ਆ।
ਜਿਹੜਾ ਸਾਈਜ਼ ਕਹੋਗੇ ਦੇ ਦਾਂਗੇ ਭਾਜੀ।
ਸਿੰਗਲ।
ਸਿੰਘ ਵਾਲੀ ਹੈ, ਉਧਰ ਉਹ ਪੰਜਾਬ ਵਾਲੀ ਵੀ ਪਈ ਆ।
ਆਹ ਦੇਖੋ, ਆਹ ਸਿੰਘ ਵਾਲੀ ਹੈ ਭਾਜੀ।
ਹੂੰ ਇੱਕ ਭਾਜੀ ਉਹ ਪੰਜਾਬ ਵਾਲੀ ਵੀ ਦਿਖਾ ਦਿਓ।
ਹਾਂਜੀ ਵੀਰੇ ਹਾਂਜੀ। ਆਹ ਦੇਖੋ ਭਾਜੀ, ਹਰੀ ਸਿੰਘ ਨਲੂਆ ਜੀ ਵਾਲੀ ਹੈ ਇਹ ਭਾਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ, ਪਿਓਰ ਕਾਟਨ ਹੈ ਜੀ। ਜਿਹੜਾ ਲਾਈਕਰਾ ਮਿਕਸ ਹੋਊਗਾ ਮੈਂ ਦੱਸੂਗਾ ਜੀ।
ਠੀਕ।
ਅੱਛਾ, ਇਹ ਹੰਡਰਡ ਪਰਸੈਂਟ ਕਾਟਨ ਹੈ।
ਕਾਟਨ ਹੈ ਜੀ। ਤੁਹਾਨੂੰ ਤੁਸੀਂ ਸਿੰਘ ਵਾਲੀ ਦੇਖੀ ਆ, ਇਹ ਨੌ ਸੌ ਰੁਪਏ ਦੀ ਆ, ਕੋਈ
ਕਿੰਨੇ ਕੁ ਦੀ ਹੈ ਇਹ?
ਓਕੇ, ਓਕੇ।
ਅੱਠ ਸੌ ਦੀ ਹੈ ਜੀ, ਕੋਈ ਹਜ਼ਾਰ ਦੀ ਹੈ ਜੀ।
ਨੌ ਸੌ, ਅੱਠ ਸੌ।
ਸਾਡੇ ਕੋਲ ਤੇਰ੍ਹਾਂ ਸੌ ਰੁਪਏ ਤੱਕ ਟੀ-ਸ਼ਰਟ ਪਈ ਹੈ ਜੀ।
ਤੇ ਆਫ ਕਿੰਨਾ ਇਹਦੇ ਤੇ?
ਆਫ ਵੀਰੇ ਕੋਈ ਨਹੀਂ ਜੀ, ਕਿਉਂਕਿ ਸਾਡਾ ਨਾ ਜਿਹੜਾ ਜਿੰਨਾ ਵੀ ਮਾਲ ਆ ਸਾਰਾ ਫਰੈਸ਼ ਹੈ ਜੀ।
ਭਾਜੀ, ਤੁਹਾਡਾ ਦਿਮਾਗ ਸੈੱਟ ਹੈ। ਅੱਠ ਨੌ ਸੌ ਦੀ ਤੇ ਆਫ ਵੀ ਨਹੀਂ ਕੋਈ। ਉਹ ਦੋ ਢਾਈ ਸੌ ਦੀਆਂ ਮਿਲ ਜਾਂਦੀਆਂ ਵੀਰੇ ਯਾਰ।
ਅੱਜ ਤਿੰਨ ਸੌ ਦੀ ਲਾ ਲਓ।
ਹਾਂ,
ਭਾਜੀ ਟੀ-ਸ਼ਰਟ ਤਾਂ ਸੌ ਰੁਪਏ ਦੀ ਵੀ ਮਿਲ ਜਾਂਦੀ ਹੈ, ਪਰ ਫਰਕ ਹੈ ਨਾ ਭਾਜੀ ਸਟੱਫ ਦਾ। ਇਹ ਪਿਓਰ ਕਾਟਨ ਹੈ ਭਾਜੀ।
ਇਹ ਬ੍ਰਾਂਡ ਕਿਹੜਾ ਵਾ?
ਭਾਜੀ ਸਾਡਾ ਆਪਣਾ ਬ੍ਰਾਂਡ ਹੈ ਜੀ, ਜੇ ਪੀ ਪੰਜਾਬੀ।
ਇਹ ਤਾਂ ਲੋਕਲ ਜਿਹਾ ਕੋਈ ਬ੍ਰਾਂਡ ਲੱਗਦਾ ਵਾ, ਮੈਂ ਤਾਂ ਸੁਣਿਆ ਵੀ ਨਹੀਂ।
ਸੁਣਿਆ ਕਦੇ? ਮੈਂ ਤਾਂ ਮੈਂ ਤਾਂ ਆਪ ਨਹੀਂ ਸੁਣਿਆ।
ਭਾਜੀ ਲੋਕਲ ਨਹੀਂ ਕਹਿ ਸਕਦੇ, ਐਕਚੁਅਲੀ ਨਾ ਆਪਣੀ ਮਾਨਸਿਕਤਾ ਉਹੀ ਬਣ ਗਈ ਹੋਈ ਆ। ਜਿਹੜੀ ਚੀਜ਼ ਦੀ ਬ੍ਰਾਂਡਿੰਗ ਹੁੰਦੀ ਹੈ ਟੀ ਵੀ ਦੇ ਉੱਤੇ, ਮੀਡੀਆ ਦੇ ਉੱਤੇ, ਉਹਨੂੰ ਆਪਾਂ ਵਧੀਆ ਕਹਿਣ ਲੱਗ ਜਾਂਦੇ ਹਾਂ। ਪਰ ਹੁੰਦਾ ਕੀ ਹੈ, ਜਿਹੜਾ ਆਪਣੀ ਪੰਜਾਬ ਦੀ, ਆਪਣੀ ਇੰਡੀਆ ਦੀ ਚੀਜ਼ ਆ, ਉਹਨੂੰ ਆਪਾਂ ਲੋਕਲ ਕਹਿ ਦਿੰਦੇ ਹਾਂ। ਹੁਣ ਮੇਰੀ ਗੱਲ ਸੁਣੋ, ਐਡੇ ਐਡੇ ਵੱਡੇ ਬ੍ਰਾਂਡ ਨੇ ਜਿਨ੍ਹਾਂ ਦੇ ਨਾਮ ਚੱਲਦੇ ਨੇ, ਉਹਨਾਂ ਦੀ ਬ੍ਰਾਂਡਿੰਗ ਹੁੰਦੀ ਹੈ ਨੈਸ਼ਨਲ ਲੈਵਲ 'ਤੇ, ਤਾਂ ਤੁਸੀਂ ਕਹਿ ਦਿੰਦੇ ਹੋ ਐਕਸਪੋਰਟ ਦਾ ਜੀ ਵਧੀਆ ਮਾਲ ਹੋਊਗਾ।
ਹੂੰ
ਉਹੀ ਵੀਰੇ, ਮੈਂ ਵੀ ਉਹੀ ਤਾਂ ਕਹਿਣ ਲੱਗਾ ਸੀ ਤੁਹਾਨੂੰ ਕਿ ਉਹਨਾਂ ਦੇ ਪੰਜਾਹ ਪਰਸੈਂਟ, ਸੱਠ ਪਰਸੈਂਟ, ਸੱਤਰ ਸੱਤਰ ਪਰਸੈਂਟ ਡਿਸਕਾਊਂਟ ਹੈ ਤੇ ਤੁਸੀਂ ਵੱਧ ਤੋਂ ਵੱਧ ਕੀ ਹੈ ਇਹ ਨੌ ਸੌ ਵਾਲੀ ਜਿਹੜੀ ਕਹਿ ਰਹੇ ਹੋ, ਤਿੰਨ ਸੌ ਦੀ ਦੇਣੀ ਹੈ ਤਾਂ ਗੱਲ ਕਰੋ।
ਡਿਸ ਡਿਸਕਾਊਂਟ ਚੱਲਦਾ ਉਹਨਾਂ ਦੇ,
ਆ ਜ਼ਿਆਦਾ ਗੱਲਾਂ ਗੁੱਲਾਂ ਕਰਨ ਦੀ ਲੋੜ ਨਹੀਂ ਸਾਡੇ ਨਾਲ।
ਲੋੜ ਹੀ ਨਹੀਂ ਹੈ। ਸਹੀ ਗੱਲ ਹੈ ਜੀ।
ਵੀਰੇ ਤੁਸੀਂ ਜਿਹੜੇ ਬ੍ਰਾਂਡਾਂ ਦਾ ਨਾਮ ਲੈ ਰਹੇ ਹੋ, ਸੱਠ ਪਰਸੈਂਟ, ਸੱਤਰ ਪਰਸੈਂਟ, ਇਹ ਸਿਰਫ ਅੱਖਾਂ ਦਾ ਧੋਖਾ ਹੈ। ਇਹ ਤੁਹਾਨੂੰ ਖਿੱਚਣ ਦੀਆਂ ਨਾ ਸਕੀਮਾਂ ਨੇ ਇਹ।
ਉਹ ਭਾਈ ਐ ਨਹੀਂ ਹੁੰਦਾ ਵੀਰੇ, ਬ੍ਰਾਂਡ ਹੈ ਨਾਲ
ਐਂ ਤਾਂ ਨਹੀਂ ਹੁੰਦਾ,
ਭਾਜੀ ਮੈਂ ਇਹਦਾ ਰੇਟ ਤਿੰਨ ਹਜ਼ਾਰ ਚਾਰ ਹਜ਼ਾਰ ਲਾ ਕੇ ਪੰਜਾਹ ਪਰਸੈਂਟ ਆਫ ਦੇ ਦਾਂ, ਤੁਸੀਂ ਹੱਸ ਕੇ ਲੈ ਜਾਣੀ ਆ।
ਬ੍ਰਾਂਡ ਆ। ਨਹੀਂ ਨਹੀਂ ਭਾਜੀ, ਐਂ ਤਾਂ ਨਹੀਂ ਹੁੰਦਾ।
ਤੁਹਾਡੇ ਦਿਮਾਗ 'ਚ ਬਹਿ ਗਿਆ ਭਾਜੀ, ਹੋਰ ਕੁਛ ਨਹੀਂ।
ਕੋਈ ਨਾਂ ਵੀ ਚੱਲਦਾ ਹੁੰਦਾ, ਬ੍ਰਾਂਡ ਵੀ ਹੁੰਦਾ।
ਨਾ ਵੀ ਚੱਲਦਾ।
ਐਦਾਂ ਤਾਂ ਨਹੀਂ ਕੋਈ ਲੈ ਲੂਗਾ, ਕਿਉਂ ਬਈ?
ਭਾਜੀ ਤੁਸੀਂ ਨਾ ਕੋਈ ਵੀ ਪੀਸ ਕੋਈ ਵੀ ਪੀਸ ਲੈ ਜਾਓ ਭਾਜੀ, ਜਿੱਥੇ ਪ੍ਰਿੰਟਿੰਗ ਖਰਾਬ ਹੋ ਗਈ, ਕੱਪੜਾ ਖਰਾਬ ਹੋ ਗਿਆ, ਮੈਨੂੰ ਵਾਪਸ ਦੇ ਦਿਓ।
ਇਹਦੇ ਨਾਲੋਂ ਇਹਦੇ
ਬ੍ਰਾਂਡ ਤਾਂ ਨਹੀਂ ਇੰਨੀ ਗਾਰੰਟੀ ਦਿੰਦਾ ਜੀ।
ਨਹੀਂ ਦਿੰਦੇ ਤਾਂ ਦੇਖੋ, ਗਰੰਟੀ ਤਾਂ ਬੰਦੇ ਦੀ ਵੀ ਨਹੀਂ, ਇਹ ਸਾਨੂੰ ਪਤਾ ਵਾ, ਪਰ ਦੇਖੋ ਚੀਜ਼ ਦਾ ਇੱਕ ਨਾਮ, ਨਾਮ ਦਾ ਮੁੱਲ ਹੁੰਦਾ।
ਹਾਂ ਹਾਂ, ਜਿੰਨੇ ਤੁਸੀਂ ਇੱਕ ਦੇ ਰਹੇ ਹੋ ਨਾ, ਬ੍ਰਾਂਡ ਦੀਆਂ ਵੀ ਦੋ ਆ ਜਾਣੀਆਂ ਇੰਨੇ ਦੀਆਂ।
ਦੋ ਆ ਜਾਣੀਆਂ, ਸਹੀ ਗੱਲ ਹੈ।
ਭਾਜੀ ਇਹ ਤਾਂ ਕਹਿਣ ਦੀਆਂ ਗੱਲਾਂ ਨੇ ਜੀ, ਕੁਛ ਨਹੀਂ ਮਿਲਦਾ।
ਨਹੀਂ ਨਹੀਂ, ਕਹਿਣ ਦੀਆਂ ਕਿਉਂ
ਚਲੋ
ਤੁਸੀਂ ਆਹ ਨੌ ਸੌ ਰੁਪਏ ਦੀ ਟੀ-ਸ਼ਰਟ ਹੈ ਜੀ,
ਗੱਲਾਂ। ਹੂੰ
ਲਓ ਸਾਢੇ ਅੱਠ ਸੌ ਰੁਪਏ ਦੀ ਟੀ-ਸ਼ਰਟ ਆ, ਤੁਸੀਂ ਉੱਥੋਂ ਸਾਢੇ ਅੱਠ ਸੌ ਦੀ ਲਿਆ ਕੇ ਦਿਖਾ ਦਿਓ ਮੈਨੂੰ।
ਭਾਜੀ ਦੋ ਲਿਆ ਦਾਂਗੇ ਯਾਰ, ਕਿਹੜੀ ਗੱਲ ਕਰਤੀ
ਹਾਂ, ਦੋ ਮਿਲ ਜਾਣੀ ਹੈ।
ਗੌਰਵ ਭਾਜੀ ਆਹ ਇੱਕ ਹਜ਼ਾਰ ਰੁਪਇਆ ਦਿਓ ਇਹਨਾਂ ਨੂੰ।
ਭਾਜੀ ਜ਼ਿਆਦਾ ਗੱਲਾਂ ਨਾ ਕਰੋ, ਤੁਸੀਂ ਤਿੰਨ ਸੌ ਦੀ ਦੇਣੀ ਹੈ
ਤੁਸੀਂ, ਦੇਣੀ ਹੈ, ਦੇਣ ਵਾਲੀ ਗੱਲ ਕਰੋ ਯਾਰ।
ਭਾਜੀ ਮੈਂ ਤਾਂ ਜੀ ਹਿੱਕ ਤਾਣ ਕੇ ਚੈਲੰਜ ਕਰ ਰਿਹਾ ਤੁਹਾਨੂੰ, ਤੁਸੀਂ ਜਿਹੜੇ ਮਰਜ਼ੀ ਬ੍ਰਾਂਡ ਦੀ ਚੀਜ਼ ਲੈ ਆਓ, ਸਾਢੇ ਅੱਠ ਸੌ ਦੀ ਹਜ਼ਾਰ ਦੀ ਲੈ ਆਓ, ਆਪਾਂ
ਤਾਂ ਗੱਲ ਕਰੋ।
ਇਹ ਸਾਢੇ ਅੱਠ ਸੌ ਦੀ ਹੈ, ਹੈ ਨਾ?
ਤੁਹਾਨੂੰ ਫ੍ਰੀ ਦੇ ਦਾਂਗੇ ਜੀ, ਆਪਾਂ ਫ੍ਰੀ ਦੇ ਦਾਂਗੇ ਜੀ।
ਚਲੋ ਐਂ ਕਰੋ ਤੁਸੀਂ, ਜੇ ਬਾਹਲਾ ਕਰਦੇ ਹੋ ਯਾਰ ਇਹਦਾ ਸਾਢੇ ਤਿੰਨ ਸੌ ਹਿਸਾਬ ਨਾਲ ਸੱਤ ਸੌ ਸੱਤ ਸੌ ਦੀਆਂ ਦੋ ਦਿਓ।
ਭਾਜੀ ਮੈਂ ਇੱਕ ਰੁਪਈਆ ਨਹੀਂ ਘਟਾ ਸਕਦਾ, ਮੈਂ ਤੁਹਾਨੂੰ ਚੈਲੰਜ ਕਰ ਰਿਹਾ, ਤੁਹਾਨੂੰ ਮੈਂ ਹਜ਼ਾਰ ਰੁਪਈਆ ਦਿੰਦਾ, ਤੁਸੀਂ ਦੋ ਕਹਿ ਰਹੇ ਹੋ ਨਾ, ਇੱਕ ਟੀ-ਸ਼ਰਟ ਲਿਆ ਕੇ ਦਿਖਾ ਦਿਓ।
ਦੋ ਦੇ ਦਿਓ,
ਦੇਖ ਲਓ ਭਾਜੀ, ਮੁੜ ਕੇ ਤੁਸੀਂ ਮੁੱਕਰ ਜਾਣਾ
ਮੈਂ ਕਹਿੰਦਾ ਭਾਜੀ ਮੈਂ ਉਹ ਵੀਰੇ ਅਸੀਂ ਖਾਨੇ ਜ਼ਬਾਨ ਦਾ, ਪੰਜਾਬੀ ਹਾਂ, ਸਰਦਾਰ ਹਾਂ, ਐਵੇਂ ਨਹੀਂ ਮੁੱਕਰਦਾ।
ਮੁੱਕਰ ਜਾਣਾ, ਮਹਿੰਗਾ ਪੈ ਜਾਣਾ ਤੁਹਾਨੂੰ।
ਭਾਜੀ ਦਿਓ ਹਜ਼ਾਰ ਰੁਪਈਆ ਇੱਕ।
ਬਾਵੇ, ਬਾਵੇ ਮੁੱਕਰ ਜਾਣਾ ਭਾਜੀ ਨੇ, ਮੁੜ
ਆਹ ਲਓ ਵੀਰੇ, ਲਓ ਵੀਰੇ ਲੈ ਕੇ ਦਿਖਾਓ।
ਭਾਜੀ ਨੇ ਮੁੱਕਰ ਜਾਣਾ। ਹੁਣੇ ਲੈ ਆਉਂਦੇ ਆ ਵੀਰੇ।
ਭਾਜੀ ਘੰਟਾ ਅੱਧਾ ਘੰਟਾ ਲਾ ਕੇ ਆਓ, ਇੱਥੇ ਹੀ ਖੜਾ ਮੈਂ, ਤੁਸੀਂ ਵਾਪਸ ਆ ਜਾਓ, ਕੋਈ ਗੱਲ ਨਹੀਂ।
ਭਾਜੀ ਮੁੱਕਰਿਓ ਨਾ,
ਭਾਜੀ ਪੈਸੇ ਮੈਂ ਦਿੱਤੇ, ਮੈਂ ਕਿਉਂ ਮੁੱਕਰੂੰਗਾ ਜੀ, ਤੁਸੀਂ ਆ ਜਾਓ।
ਮੁੱਕਰਿਓ ਨਾ ਭਾਜੀ। ਚੱਲੀਏ ਫਿਰ ਬਾਵੇ, ਚਲੋ।
ਆ ਜਾਓ ਭਾਜੀ। ਵੀਰੇ ਯਾਰ ਆਪਾਂ ਤਾਂ ਕਿੰਨਾ ਜ਼ੋਰ ਲਾਇਆ, ਪਰ ਹਰ ਕੰਪਨੀ ਦੇ ਰੇਟ ਹੀ ਬੜੇ ਆ।
ਰੇਟ ਪਤਾ ਕੀ ਲੱਗਦਾ ਯਾਰ, ਜਾ ਕੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹੈਂ।
ਹੁਣ ਭਾਜੀ ਮੈਨੂੰ ਆਪ ਫੀਲ ਹੋ ਰਿਹਾ ਵਾ, ਹੁਣ ਮੈਂ ਕਿਹੜੇ ਮੂੰਹ ਨਾਲ ਗੱਲ ਕਰੀਏ ਹੁਣ।
ਕਰ ਤੂੰ ਮਾਰ ਹੀ ਉੱਤੇ।
ਜੀ ਵੀਰੇ ਆ ਗਏ ਹੋ, ਚਾਹ ਪਾਣੀ ਪਿਲਾਈਏ ਕੁਛ?
ਹਾਂਜੀ ਵੀਰੇ। ਨਹੀਂ ਵੀਰੇ,
ਨਹੀਂ ਬਸ ਭਾਜੀ।
ਮਿਲ ਗਈਆਂ ਵੀਰੇ ਦੋ ਟੀ-ਸ਼ਰਟਾਂ?
ਨਹੀਂ ਵੀਰੇ, ਦੋ ਤਾਂ ਕੀ ਇੱਕ ਵੀ ਨਹੀਂ ਮਿਲੀ।
ਸੱਚੀ ਸੱਚੀ ਦੱਸੋ ਕੀ ਰੀਜ਼ਨ ਆ?
ਭਾਜੀ ਉਹਨਾਂ ਦੇ ਰੇਟ ਹੀ ਬਹੁਤ ਸੀਗੇ, ਸੱਤਰ ਪਰਸੈਂਟ ਆਫ ਕਰਕੇ ਵੀ ਹਜ਼ਾਰ 'ਚ ਬਣ ਨਹੀਂ ਰਹੀ ਸੀ ਗੱਲ। ਕੋਈ ਤੇਰਾਂ ਸੌ, ਕੋਈ ਚੌਦਾਂ ਸੌ, ਕੋਈ ਅਠਾਰਾਂ ਸੌ।
ਇਹ ਵੀ ਆਫ ਚੱਲਦੀ ਪਈ ਆ ਤਾਂ ਤੇਰਾਂ ਸੌ ਅਠਾਰਾਂ ਸੌ 'ਤੇ ਆ ਗਈ, ਨਹੀਂ ਤਾਂ ਪੈਂਤੀ ਸੌ ਤਿੰਨ ਹਜ਼ਾਰ ਤੋਂ ਥੱਲੇ ਕੋਈ ਟੀ-ਸ਼ਰਟ ਨਹੀਂ ਦਿੰਦੇ ਉਹ।
ਐਕਚੁਅਲ 'ਚ ਕੀ ਆ ਵੀਰੇ, ਆਪਣੀਆਂ ਨਾ ਦੋ ਗਲਤੀਆਂ ਨੇ। ਆਪਾਂ ਨਾ ਆਪਣੀ ਕਮਿਊਨਿਟੀ ਜਾਂ ਆਪਣੇ ਪੰਜਾਬ ਨੂੰ ਜਾਂ ਆਪਣੇ ਇੰਡੀਆ ਨੂੰ ਕਾਮਯਾਬ ਨਹੀਂ ਹੋਣ ਦਿੰਦੇ। ਕਿਵੇਂ ਭਲਾ? ਆਪਾਂ ਆਪਣੇ ਕੋਈ ਵੀ ਇੱਥੋਂ ਮੈਨੂਫੈਕਚਰਿੰਗ ਹੁੰਦੀ ਆ ਨਾ, ਕੋਈ ਵੀ ਚੀਜ਼ ਬਣਦੀ ਆ, ਆਪਾਂ ਉਹਨੂੰ ਲੋਕਲ ਕਹਿ ਕੇ ਨਿੰਦ ਦਿੰਦੇ ਆ।
ਕਿਵੇਂ?
ਹੋ ਸਕਦਾ ਮੇਰਾ ਕੱਪੜਾ ਉਹਨਾਂ ਨਾਲੋਂ ਲੱਖ ਵਧੀਆ ਹੋਵੇ, ਹੋ ਸਕਦਾ ਜਿਹੜਾ ਉਹਨਾਂ ਨੇ ਜੀ ਐਸ ਐਮ ਯੂਜ਼ ਕੀਤਾ ਕੱਪੜੇ ਦਾ ਮੇਰਾ ਉਸ ਤੋਂ ਵੱਧ ਹੋਵੇ। ਤੁਸੀਂ ਨਾ ਸਿਰਫ ਇਹ ਬਣਾ ਲਿਆ ਕਿ ਬ੍ਰਾਂਡ ਦਾ ਨਾਮ ਆ, ਇਹਦੀ ਅਸੀਂ ਐਡ ਦੇਖੀ ਆ, ਇਹਦੇ ਆਫ ਆ ਗਈ ਤਾਂ ਚੀਜ਼ ਲੈਣ ਚੱਲੇ ਜਾਂਦੇ ਹਾਂ। ਆਪਾਂ ਨਾ ਕਿਸੇ ਨੂੰ ਕਾਮਯਾਬ ਹੋਣ ਨਹੀਂ ਦਿੰਦੇ, ਸਗੋਂ ਲੱਤਾਂ ਖਿੱਚਦੇ ਹਾਂ। ਮੈਂ ਤੁਹਾਨੂੰ ਵੀਰੇ, ਤੁਸੀਂ ਕਸਟਮਰ ਹੋ, ਮੇਰੇ ਲਈ ਕਿੰਗ ਹੋ, ਮੈਂ ਤੁਹਾਨੂੰ ਜ਼ਿਆਦਾ ਕੁਝ ਕਹਿ ਨਹੀਂ ਸਕਦਾ, ਪਰ ਮੈਂ ਆਪਣੀ ਖੂਬੀ ਦੱਸ ਸਕਦਾ।
ਸਹੀ ਵੀਰੇ, ਜੋ ਤੁਸੀਂ ਕਹਿ ਰਹੇ ਹੋ ਸਹੀ ਕਹਿ ਰਹੇ ਹੋ।
ਸਹੀ ਕਹਿ ਰਹੇ ਹੋ ਭਾਜੀ।
ਆਪਾਂ ਜਿਵੇਂ ਤੁਸੀਂ ਵੀ ਕੋਈ ਬਿਜ਼ਨਸ ਕਰਦੇ ਹੋਵੋਗੇ, ਤੁਹਾਡੀ ਵੀ ਕੋਈ ਦੁਕਾਨਦਾਰੀ ਹੋਊਗੀ, ਹੈ ਨਾ?
ਹਾਂ ਹਾਂਜੀ ਵੀਰੇ।
ਬਿਲਕੁਲ। ਹਾਂਜੀ।
ਜੇ ਤੁਹਾਡੇ ਆਪਣੀ ਚੀਜ਼ ਬਣਦੀ ਹੋਵੇ, ਉਹਨੂੰ ਕੋਈ ਨਿੰਦ ਕੇ ਜਾਵੇ, ਬਹੁਤ ਬੁਰਾ ਲੱਗਦਾ ਨਾ ਭਾਜੀ,
ਲੱਗਦਾ ਭਾਜੀ।
ਹਾਂਜੀ ਵੀਰੇ।
ਹੈ ਨਾ? ਅਤੇ ਮੇਰੇ ਬ੍ਰੈਂਡ ਨੂੰ ਕੋਈ ਮ- ਨਿੰਦ ਕੇ ਜਾਂਦਾ ਨਾ, ਤਾਂ ਮੈਨੂੰ ਬਹੁਤ ਬੁਰਾ ਲੱਗਿਆ, ਤਾਂ ਹੀ ਮੈਂ ਤੁਹਾਨੂੰ ਹਜ਼ਾਰ ਰੁਪਏ ਦਿੱਤਾ, ਭਾਜੀ ਤੁਸੀਂ ਘੁੰਮ ਲਓ, ਤੁਸੀਂ ਘੁੰਮ ਕੇ ਲੈ ਕੇ ਆ ਜਾਓ। ਨਹੀਂ ਮਿਲੀ ਨਾ ਵੀਰੇ?
ਨਹੀਂ
ਵੀਰੇ ਅਸੀਂ ਦੁਨੀਆ ਦੇਖੀ ਆ, ਸਾਡਾ ਕੋਈ ਨਵਾਂ ਕੰਮ ਨਹੀਂ ਹੈਗਾ।
ਨਹੀਂ ਵੀਰੇ,
ਜੇ ਪੀ ਪੰਜਾਬੀ ਬ੍ਰਾਂਡ ਨਾ ਪਿਛਲੇ ਵੀਹ ਸਾਲਾਂ ਤੋਂ ਚੱਲਦਾ ਪਿਆ। ਅਸੀਂ ਸੱਭਿਆਚਾਰ ਨੂੰ ਪ੍ਰਮੋਟ ਕਰਦੇ ਹਾਂ, ਅਸੀਂ ਪੰਜਾਬੀਅਤ ਨੂੰ ਪ੍ਰਮੋਟ ਕਰਦੇ ਹਾਂ, ਅਸੀਂ ਗੁਰਮੁਖੀ ਲਿਪੀ ਲਿਖਾਈ ਹੋਈ ਹੈ ਹਰ ਚੀਜ਼ 'ਤੇ। ਆਹ ਦੇਖੋ, ਪੰਜਾਬ ਲਿਖਿਆ ਹੋਇਆ, ਸਿੰਘ ਲਿਖਿਆ ਹੋਇਆ ਹੈ, ਅਸੀਂ ਬਹੁਤ ਕੁਝ ਲਿਖਾਇਆ ਭਾਜੀ, ਅਸੀਂ ਬਹੁਤ ਮਿਹਨਤ ਕਰਦੇ ਹਾਂ। ਦੇਖੋ ਪੂਰੀ ਪੈਂਤੀ ਅੱਖਰੀ ਛਪਾਈ ਹੋਈ ਆ, ਹੈ ਨਾ? ਦੂਜੀ ਗੱਲ, ਆਪਣੇ ਦਿਮਾਗ ਦੇ ਵਿੱਚ ਨਾ ਇਹ ਵਸਿਆ ਹੋਇਆ ਕਿ ਪੰਜਾਹ ਪਰਸੈਂਟ ਆਫ ਹੈ ਤੇ ਆਪਾਂ ਨੂੰ ਅੱਧੇ ਰੇਟ 'ਚ ਮਿਲੂਗੀ। ਕਦੇ ਇਹ ਚੈੱਕ ਕੀਤਾ ਵੀਰੇ ਕਿ ਜਿਹੜਾ ਰੇਟ ਲਿਖਿਆ ਉਹ ਸਹੀ ਹੈ ਜਾਂ ਵਧਾ ਕੇ ਲਿਖਿਆ ਹੋਇਆ?
ਨਹੀਂ, ਇਹ ਤਾਂ ਕਦੇ ਨਹੀਂ ਚੈੱਕ
ਮੈਂ
ਕਦੇ ਚ
ਕੀਤਾ।
ਦਸ ਹਜ਼ਾਰ ਰੁਪਏ ਰੇਟ ਲਿਖ ਦਿੰਦਾ, ਨੱਬੇ ਪਰਸੈਂਟ ਆਫ ਕਰ ਦਿੰਦਾ, ਤੁਹਾਡੇ ਮਨ 'ਚ ਪਤਾ ਕੀ ਆਊਗਾ? ਨੱਬੇ ਪਰਸੈਂਟ। ਇਹ ਨਹੀਂ ਕਦੇ ਦੇਖਦੇ ਕਿ ਦਸ ਹਜ਼ਾਰ ਲਿਖਿਆ।
ਵੀਰੇ ਜ਼ਿੰਦਗੀ ਦਾ ਅੱਜ ਸਬਕ ਮਿਲਿਆ ਸਾਨੂੰ। ਸਾਨੂੰ ਨਹੀਂ ਪਤਾ ਸੀ, ਅਸੀਂ ਭੁਲੇਖੇ 'ਚ ਹੀ ਫਿਰਦੇ ਸੀ। ਪਰ ਅਸੀਂ ਜਦੋਂ ਤੁਹਾਡਾ ਸਟੋਰ ਦੇਖਿਆ ਆਉਂਦੇ ਸਾਰ, ਤੇ ਅਸੀਂ ਕਿਹਾ ਸਰਦਾਰ ਭਰਾ ਵਾ, ਚਲੋ ਕੁਆਲਿਟੀ ਤਾਂ ਸਾਨੂੰ ਸੀਗਾ ਵੀ ਕੋਈ ਲੋਕਲ ਕੁਆਲਿਟੀ ਹੋਊਗੀ, ਪਰ ਕੁਆਲਿਟੀ ਵੀ ਵਧੀਆ ਵਾ।
ਵੈਸੇ ਵੀ ਵਧੀਆ।
ਤੇ ਹੁਣ ਪਤਾ ਲੱਗ ਗਿਆ ਵੀ ਰੇਟ ਵੀ ਤੁਹਾਡੇ ਜਾਇਜ਼ ਨੇ। ਤੇ ਆਹ ਤੁਹਾਡਾ ਹਜ਼ਾਰ ਰੁਪਈਆ।
ਅਸੀਂ ਨਾ ਕਈ ਦੁਕਾਨਾਂ 'ਤੇ ਫਿਰੇ ਹਾਂ ਵੀਰੇ।
ਕੋਈ ਨਾ ਵੀਰੇ, ਜਦੋਂ ਤੁਹਾਡਾ ਮਨ ਹੋਵੇ ਤੁਸੀਂ ਆਇਓ, ਮੇਰੇ ਤੋਂ ਡਿਸਕਾਊਂਟ ਨਾ ਮੰਗਿਓ, ਚੀਜ਼ ਜਿੰਨੀ ਵਧੀਆ ਮੰਗੋਗੇ ਉਨੀ ਵਧੀਆ ਦੇ ਦਾਂਗੇ।
ਵੀਰੇ ਤੁਸੀਂ ਐਂ ਕਰੋ, ਇੱਕ ਪੰਜਾਬ ਵਾਲਾ ਮਾਡਲ ਤੇ ਇੱਕ ਉਹ ਸਿੰਘ ਵਾਲੀ, ਦੋਨੇ ਪੈਕ ਕਰ ਦਿਓ।
ਉਹ ਦੇ ਦਿਓ, ਪੈਕ ਕਰ ਦਿਓ।
ਗੌਰਵ ਵੀਰੇ, ਆਹ ਕਰ ਦਿਓ ਵੀਰੇ,
ਦੂਸਰਾ ਭਾਜੀ।
ਆਹੀ
ਆਹ ਵਾਲੀ, ਆਹ
ਸਿੰਘ ਵਾਲਾ
ਸਿੰਘ ਵਾਲੀ ਦੋਨੇ ਪੈਕ ਕਰ ਦਿਓ ਜੀ।
ਸਿੰਘ ਵਾਲੀ ਕਰ ਦਿਓ ਭਾਜੀ, ਦੋਨੇ ਐਲ ਸਾਈਜ਼।
ਦੋਨੇ ਸਾਈਜ਼।
ਹਾਂਜੀ, ਐਲ ਸਾਈਜ਼।
ਠੀਕ ਹੈ ਵੀਰੇ।
ਤੇ ਵੀਰੇ ਮੈਨੂੰ ਤੁਹਾਡੀ ਬਹੁਤ ਵਧੀਆ ਗੱਲ ਗੱਲ ਲੱਗੀ ਤੇ ਗਲਤੀ ਲਈ ਮਾਫੀ।
ਫੀਲ ਕਰਦੇ ਹਾਂ ਭਾਜੀ ਆਹ ਚੀਜ਼।
ਵੀਰੇ ਨਹੀਂ, ਮੇਰਾ ਮਕਸਦ ਤੁਹਾਨੂੰ ਫੀਲ ਕਰਾਉਣਾ ਨਹੀਂ ਸੀਗਾ, ਮੇਰਾ ਮਕਸਦ ਇੱਕ ਮੈਸੇਜ ਦੇਣਾ ਸੀਗਾ ਕਿ ਜੇ ਆਪਾਂ ਆਪਣਿਆਂ ਨੂੰ ਕਾਮਯਾਬ ਨਹੀਂ ਨਾ ਕਰ ਸਕਦੇ ਤਾਂ ਉਹਨਾਂ ਦੀ ਲੱਤਾਂ ਖਿੱਚ ਕੇ ਥੱਲੇ ਨਾ ਸੁੱਟੋ।
ਹਾਂ
ਆਪਾਂ ਮਹਿੰਗਾ ਕਹਿ ਦਿੰਦੇ ਹਾਂ, ਇੱਕ ਮਿੰਟ 'ਚ ਕਹਿ ਦਿੰਦੇ ਹਾਂ ਕਿ ਮਹਿੰਗਾ, ਪਰ ਕਦੇ ਇਹ ਨਹੀਂ ਦੇਖਿਆ ਕਿ ਚੀਜ਼ ਵਧੀਆ ਕਿ ਮਾੜੀ ਹੈ। ਆਹ ਮੇਰਾ ਬ੍ਰਾਂਡ ਹੈ ਗੌਰਵ ਭਾਜੀ,
ਵੀਰੇ ਅੱਗੋਂ
ਆਹ ਜੇ ਪੀ ਪੰਜਾਬੀ ਬ੍ਰਾਂਡ ਹੈ, ਤੁਸੀਂ ਯਕੀਨ ਮੰਨੋ ਮੇਰੀ ਹਰ ਚੀਜ਼ 'ਤੇ ਲੋਗੋ ਲੱਗਿਆ ਹੁੰਦਾ। ਆਹ ਦੇਖੋ, ਬਾਂਹ 'ਤੇ ਵੀ ਲੋਗੋ ਲੱਗਿਆ ਹੋਇਆ,
ਬਿਲਕੁਲ ਲੱਗਿਆ ਭਾਜੀ।
ਹਾਂਜੀ।
ਠੀਕ ਹੈ ਜੀ,
ਇੱਧਰ ਵੀ।
ਆਹ ਵੀ ਲੋਗੋ ਲੱਗਿਆ ਹੋਇਆ। ਇਸ ਬ੍ਰਾਂਡ ਦਾ all over Punjab, all over the world ਸਾਡਾ ਮਾਲ ਜਾ ਰਿਹਾ। ਜਿੱਥੇ ਵੀ ਤੁਹਾਨੂੰ ਲੱਗਦਾ ਨਾ ਕਿ ਦਿੱਕਤ ਹੈ ਜਾਂ ਮਹਿੰਗਾ, ਮੇਰੇ ਨਾਲ ਕਨਫਰਮ ਕਰ ਲਿਓ, ਇੱਕੋ ਹੀ ਰੇਟ ਮਿਲੂਗਾ ਤੁਹਾਨੂੰ, ਠੀਕ ਹੈ, ਵਧੀਆ ਕੁਆਲਿਟੀ ਮਿਲੂਗੀ।
ਠੀਕ ਹੈ ਭਾਜੀ।
ਜਿੱਦਣ ਤੁਹਾਨੂੰ ਲੱਗਿਆ ਨਾ ਪ੍ਰਿੰਟਿੰਗ ਖਰਾਬ ਹੋ ਰਹੀ ਹੈ, ਮੇਰੇ ਕੋਲ ਲੈ ਆਇਓ।
ਵੈਸੇ ਕੋਈ ਇੱਦਾਂ ਕਹਿੰਦਾ ਨਹੀਂ,
ਹਾਂਜੀ ਭਾਜੀ।
ਇੱਕ ਵੀਰੇ ਇਹਨੂੰ ਵਾਸ਼ ਤੋਂ ਬਾਅਦ ਨਾ ਜਿਵੇਂ ਜ਼ਿਆਦਾ ਧੁੱਪੇ ਸੁੱਕਣੇ ਪਾਵਾਂ ਕੋਈ ਵੀ ਕੱਪੜਾ ਹੈ ਨਾ, ਅਤੇ ਦੂਜਾ
ਉਹ ਤਾਂ ਰੰਗ ਫੇਡ ਹੁੰਦਾ ਹੀ।
ਹਾਂਜੀ, ਉਹ ਤਾਂ ਰੰਗ ਫੇਡ ਹੋਊਗਾ ਹੀ।
ਹੈ ਕਿ ਇਹਨੂੰ ਪ੍ਰੈਸ ਮਾਰਨ ਤੋਂ ਪਹਿਲਾਂ ਥੋੜ੍ਹਾ ਜਿਹਾ ਧਿਆਨ ਰੱਖਣਾ, ਹੋਰ ਕੁਛ ਨਹੀਂ ਹੁੰਦਾ ਸਾਰੀ ਉਮਰ ਇਹਨੂੰ ਭਾਜੀ।
ਠੀਕ ਹੈ ਵੀਰੇ।
ਪਿਓਰ ਕੋਟਨ ਹੈ, ਸਾਡੇ ਕੋਲ ਲਾਈਕਰਾ ਵੀ ਹੈ, ਸਾਡੇ ਕੋਲ ਡਰਾਈ ਫਿਟ ਵੀ ਹੈ, ਸਾਡੇ ਕੋਲ ਕਪਲ ਟੀ ਸ਼ਰਟ ਵੀ ਹੈ, ਸਾਡੇ ਕੋਲ ਕਸਟਮਾਈਜ਼ ਦੀ ਆਪਸ਼ਨ ਵੀ ਹੈ।
ਅੱਗੇ ਤੋਂ ਤੁਹਾਡੇ ਕੋਲ ਹੀ ਆਵਾਂਗੇ ਭਾਜੀ।
ਤੁਹਾਡੇ ਕੋਲ ਹੀ ਆਵਾਂਗੇ ਭਾਜੀ।
ਵੀਰੇ ਜੀ ਸਦਕੇ ਆਓ, ਤੁਹਾਡੇ ਆਪਣੇ ਭਰਾ ਦੀ ਦੁਕਾਨ ਹੈ, ਤੁਸੀਂ ਆਓ, ਚਾਹ ਪਾਣੀ ਪੀਓ, ਨਹੀਂ ਵੀ ਚੀਜ਼ ਲੈਣੀ ਉੱਦਾਂ ਹੀ ਮਿਲਣ ਆ ਜਾਇਆ ਕਰੋ।
ਭਾਜੀ ਇੱਕ ਗੱਲ ਤੁਹਾਡੀ ਬੜੀ ਵਧੀਆ ਲੱਗੀ ਹੈ, ਜਿਹੜਾ ਤੁਸੀਂ ਹਜ਼ਾਰ ਰੁਪਈਆ ਕੱਢ ਕੇ ਸਾਨੂੰ ਫੜਾਤਾ ਨਾ, ਕੋਈ ਨਹੀਂ ਦਿੰਦਾ। ਸ਼ਾਇਦ ਮਨ 'ਚ ਆਉਂਦਾ ਵੀ ਅਸੀਂ ਲੈ ਕੇ ਚਲੇ ਜਾਂਦੇ, ਦੁਬਾਰਾ ਆਉਂਦੇ ਹੀ ਨਾ।
ਹਾਂਜੀ।
ਵੀਰੇ ਇੰਨਾ ਕੁ ਤਾਂ ਭਰੋਸਾ ਮੈਂ ਭਰਾਵਾਂ 'ਤੇ ਕਰ ਸਕਦਾ ਨਾ।
ਨਹੀਂ ਜੇ
ਦੂਜੀ ਗੱਲ ਵੀਰੇ, ਮੈਨੂੰ ਆਪਣੇ ਕੰਮ 'ਤੇ ਬਹੁਤ ਭਰੋਸਾ ਹੈ ਕਿ ਜਿਹੜੀ ਚੀਜ਼ ਮੈਂ ਬਣਾਈ ਹੈ ਨਾ, ਉਹ ਮੇਰੇ ਵੱਲੋਂ ਬੈਸਟ ਹੈ। ਤੁਹਾਨੂੰ ਪਸੰਦ ਆਵੇ ਨਾ ਆਵੇ, ਉਹ ਅਸੀਂ ਗਰੰਟੀ ਲੈਂਦੇ ਹਾਂ ਕਿ ਅੱਜ ਚੀਜ਼ ਪਾਓਗੇ ਨਾ, ਹੰਡਾਓਗੇ, ਤੁਹਾਨੂੰ ਪਸੰਦ ਆ ਜਾਊਗੀ। ਇੱਕ ਵਾਰੀ ਲੈ ਕੇ ਜਾਓ, ਮੇਰੀ ਗਰੰਟੀ ਹੈ, ਤੁਸੀਂ ਆਪਣੀ ਫੈਮਿਲੀ ਦੇ ਵੀ ਕੱਪੜੇ ਇੱਥੋਂ ਲੈ ਕੇ ਜਾਇਆ ਕਰੋਗੇ।
ਠੀਕ ਹੈ ਵੀਰੇ। ਭਾਜੀ ਗੂਗਲ ਪੇ ਹੋ ਜਾਣਗੇ ਨਾ?
ਹਾਂਜੀ ਵੀਰੇ ਹੋ ਜਾਣਗੇ। ਤੁਸੀਂ ਕਰਨਾ ਹੈ ਜੀ ਸਤਾਰਾਂ ਸੌ ਰੁਪਇਆ ਕਰਨਾ।
ਠੀਕ ਹੈ ਵੀਰੇ।
ਸਕੈਨਰ ਦੇ ਗੌਰਵ ਭਾਈ, ਸਕੈਨਰ ਦੇ ਦਿਓ। ਬਾਕੀ ਮੇਰੇ ਵੱਲੋਂ ਕੁਛ ਮਾੜਾ ਚੰਗਾ ਕਿਹਾ ਗਿਆ ਤਾਂ ਗੁਸਤਾਖੀ ਮਾਫ ਵੀਰੇ।
ਨਹੀਂ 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 ਵੀਰੇ, ਮਾਫੀ ਤਾਂ ਸਾਨੂੰ ਦਿਓ ਅਤੇ ਅਸੀਂ ਅੱਗੋਂ ਤੁਹਾਡੀ ਗੱਲਾਂ ਦਾ ਧਿਆਨ ਰੱਖਾਂਗੇ।
ਨਹੀਂ ਵੀਰੇ, ਜੇ ਕੋਈ ਸਾਡੇ ਬ੍ਰਾਂਡ ਨੂੰ ਮਾੜਾ ਕਹਿੰਦਾ ਨਾ, ਦੁੱਖ ਲੱਗਦਾ ਜੀ।
ਭਾਜੀ ਇਹ ਚੈੱਕ ਕਰਿਓ ਜੀ,
ਜੀ ਸ਼ੁਕਰੀਆ ਜੀ।
ਵੀਰੇ ਤੁਹਾਡੀ ਕਈਆਂ ਗੱਲਾਂ ਦਾ ਪੂਰਾ ਧਿਆਨ ਰੱਖਾਂਗੇ। ਅੱਗੇ ਤੋਂ ਕੋਈ ਪੰਜਾਬੀ ਭਰਾ ਚਾਹੇ ਕੋਈ ਵੀ ਭਰਾ ਵਾ, ਮਤਲਬ ਜੇ ਲੋਕਲ ਸਟਾਰਟਅਪ ਲੈ ਰਿਹਾ ਵਾ ਤਾਂ ਉਹਦਾ ਪੂਰਾ ਧਿਆਨ ਰੱਖਾਂਗੇ, ਉਹਨੂੰ ਸਪੋਰਟ ਵੀ ਕਰਾਂਗੇ।
ਸਪੋਰਟ ਕਰਨੀ ਚਾਹੀਦੀ।
ਅਸੀਂ ਆਪਣੇ ਲਿੰਕ 'ਚ ਵੀ ਜਿੰਨੇ ਬੰਦੇ ਆ ਉਹਨਾਂ ਨੂੰ ਇੱਥੋਂ ਹੀ ਰੈਫਰ
ਇੱਥੋਂ ਦਾ ਹੀ ਰੈਫਰੈਂਸ ਦੇਵਾਂਗੇ,
ਤੁਸੀਂ
ਕਰਾਂਗੇ, ਰੈਫਰੈਂਸ ਇੱਥੋਂ ਦਾ ਹੀ
ਰੈਫਰੈਂਸ।
ਐਡਰੈਸ ਜ਼ਰੂਰ ਦੱਸ ਦਿਓ, ਈਸਟਵੁੱਡ ਵਿਲੇਜ ਨੀਅਰ ਜਲੰਧਰ, ਜਿਹੜੀ ਹਵੇਲੀ ਹੈ ਉਹਦੇ ਬਿਲਕੁਲ ਨਾਲ ਹੈ ਜੀ।
ਦੇ। ਨਹੀਂ ਬਿਲਕੁਲ ਭਾਜੀ।
ਠੀਕ ਹੈ, ਜੇ ਪੀ ਪੰਜਾਬੀ ਨਾਮ ਹੈ ਜੀ।
ਭਾਜੀ ਬਹੁਤ ਧੰਨਵਾਦ, ਬਹੁਤ ਵਧੀਆ ਅਟੈਂਡ ਕੀਤਾ
ਠੀਕ ਹੈ ਵੀਰੇ।
ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਵੀਰੇ।
ਤੁਸੀਂ।
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਛਿਆਸੀ ਜ਼ੀਰੋ ਜ਼ੀਰੋ ਇੱਕ ਸੌ ਛੱਬੀ।
ਭਾਜੀ ਆਪਣਾ ਕਾਰਡ ਵੀ ਦੇ ਹੀ ਦਿਓ ਉਹਨਾਂ ਨੂੰ।
ਤੁਸੀਂ ਹਾਂਜੀ ਕਾਰਡ ਦਿਓ ਭਾਜੀ। ਤੁਸੀਂ ਆਨਲਾਈਨ ਕੁਛ ਵੀ ਬਣਵਾਉਣਾ ਹੈ, ਆਪਣੀ ਕੰਪਨੀ ਵਾਸਤੇ ਕੋਈ ਟੀ ਸ਼ਰਟਾਂ ਬਣਵਾਉਣੀਆਂ ਨੇ ਜਾਂ ਬੱਚਿਆਂ ਵਾਸਤੇ ਜਾਂ ਫੈਮਿਲੀ ਲਈ ਕੋਈ ਬਣਾਉਣਾ, ਕਸਟਮਾਈਜ਼ ਕਰਾਉਣਾ, ਤਾਂ ਜ਼ਰੂਰ ਤੁਸੀਂ ਕਰਾਓ।
ਬਿਲਕੁਲ
ਆਹ ਸਾਰੀ ਡਿਟੇਲ ਹੈ ਜੀ। ਸਾਡਾ ਇੰਸਟਾਗ੍ਰਾਮ 'ਤੇ ਨਾ ਅਕਾਊਂਟ ਵੀ ਹੈ ਜੇ ਪੀ ਪੰਜਾਬੀ ਟੀ ਸ਼ਰਟਸ ਦੇ ਨਾਮ।
ਠੀਕ ਹੈ ਵੀਰੇ।
ਠੀਕ ਹੈ ਭਾਜੀ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਭਾਜੀ,
thank you ਭਾਜੀ, ਸ਼ੁਕਰੀਆ ਭਾਜੀ,
ਠੀਕ ਹੈ ਭਾਜੀ।
ਅੱਖਾਂ ਖੋਲੀਆਂ ਸਾਡੀਆਂ ਅੱਜ।
ਹਾਂਜੀ,
thank you ਵੀਰੇ, thank you ਜੀ,
Thank you ਭਾਜੀ।
thank you ਭਾਜੀ।
thank you ਵੀਰੇ।